ਉਹ ਦੁਬਿਆਕੀ ਸਰ ਮਾਮਲਾ ਤੇ ਕੱਲ ਗਣੇਸ਼ ਵਿਸਰਜਨ ਤੇ ਕੁਝ ਬੰਦੇ ਆਏ ਸੀ ਕਿ ਜਿੰਨਾਂ ਵਿੱਚੋਂ ਇੱਕ ਉੱਥੇ ਉਹਦੀ ਦੁਬਿਆਕੀ ਆ ਗਿਆ ਦਰਿਆ ਦੇ ਵਿੱਚ ਤੇ ਅੱਜ ਉਹਨਾਂ ਦੀ ਜਿਹੜਾ ਹੈਗਾ ਲੜਕੇ ਦੀ ਬਾਡੀ ਰਿਕਵਰ ਹੋਈ ਹੈਗੀ ਆ ਉਹਦੇ ਵਿੱਚ ਅਸੀਂ ਬਾਡੀ ਨੂੰ ਕਬਜ਼ੇ ਚ ਲੈ ਕੇ 194 ਬੀਐਨਐਸਐਸ ਦੀ ਕਾਰਵਾਈ ਅਸੀਂ ਅਮਲ ਵਿੱਚ ਲਿਆਂਦੀ ਹੈਗੀ ਹੈ ਜੀ ਸ ਕਿੰਨੇ ਬੰਦੇ ਡੁੱਬੇ ਸਨ ਤਾਂ ਨਹੀਂ ਇੱਕ ਹੀ ਬੰਦਾ ਡੁੱਬਿਆ ਹੈਗਾ ਜੀ ਉਹ ਹਾਸ਼ੋ ਦਾ ਨਾਮ ਹੈਗਾ ਤੇ ਉਮਰ ਉਹਦੀ 27 ਸਾਲ ਦੀ ਹੈ ਤੇ ਕਿਲੇਮਲੇ ਦਾ ਰਹਿਣ ਵਾਲਾ ਜੀ ਉਹ ਤੇ ਸਰ ਕੁਝ ਹੋਰ ਵੀ ਨਹੀਂ ਸਪੋਰਟ ਕੋਈ ਗੱਲ ਕਰ ਰਹੇ ਲੋਕ ਤੇ ਲੋਕਾਂ ਨੂੰ ਅਪੀਲ ਆਜੀ ਅਪੀਲ ਇਹੀ ਕਰ ਰਹੇ ਆ ਕਿ ਆਪਾਂ ਆਪਣੇ ਸਾਰੇ ਰੀਤੀ ਰਿਵਾਜ ਜੋ ਹੈਗੇ ਨੇ ਅਸੀਂ ਸ਼ਰਦਾ ਨਾਲ ਮਨਾਉਣੇ ਨੇ ਬਟ ਆਪਣੀ ਜਾਨ ਦੀ ਮਾਲ ਦੀ ਰਖਾਲੀ ਕਰਕੇ ਕਰਦੇ ਹੋਏ ਮਨਾਉਣੇ ਨੇ ਤੇ ਅਸੀਂ ਮੈਂ ਸਾਰਿਆਂ ਨੂੰ ਇਹ ਅਪੀਲ ਕਰੂੰਗਾ ਕਿ ਆਪਣੇ ਆਪਣੇ ਜਾਨ ਦੀ ਵਾਜ ਰੱਖ ਕੇ ਜਿਹੜੀ ਆਪਣੇ ਰੀਤੀ ਰਿਵਾਜ ਪੂਰੇ ਕੀਤੇ ਜਾਣ ਥੈਂਕ ਯੂ ਡੁੱਬਿਆ 30 ਅਤੇ ਕੱਲ ਗਣੇਸ਼ ਵਿਸਰਜਨ ਤੇ ਕੁਝ ਬੰਦੇ ਆਏ ਸੀ ਕਿ ਜਿੰਨਾਂ ਵਿੱਚੋਂ ਇੱਕ ਉੱਥੇ ਉਹਦੀ ਡੁੱਬ ਗਿਆ ਸੀਗਾ ਦਰਿਆ ਦੇ ਵਿੱਚ ਤੇ ਅੱਜ ਉਹਨਾਂ ਦੀ ਜਿਹੜਾ ਹੈਗਾ ਲੜਕੇ ਦੀ ਬਾਡੀ ਰਿਕਵਰ ਹੋਈ ਹੈਗੀ ਆ ਉਹਦੇ ਵਿੱਚ ਅਸੀਂ ਬਾਡੀ ਨੂੰ ਕਬਜ਼ੇ ਵਿੱਚ ਲੈ ਕੇ 194 ਬੀਐਨਐਸਐਸ ਦੀ ਕਾਰਵਾਈ ਅਸੀਂ ਅਮਲ ਵਿੱਚ ਲਿਆਂਦੀ ਹੈਗੀ ਆ ਜੀ ਸ ਕਿੰਨੇ ਬੰਦੇ ਡੁੱਬੇ ਸਨ ਨਹੀਂ ਇੱਕ ਹੀ ਬੰਦਾ ਡੁੱਬਿਆ ਹੈਗਾ ਜੀ ਉਹ ਹਰਸ਼ੋ ਦਾ ਨਾਮ ਹੈਗਾ ਤੇ ਉਮਰ ਉਹ ਦੀ 27 ਸਾਲ ਦੀ ਹੈ ਤੇ ਇਕਲੇ ਮਲੇ ਦਾ ਰਹਿਣ ਵਾਲਾ ਜੀ ਉਹ ਤੇ ਸਰ ਕੁਝ ਹੋਰ ਵੀ ਨਹੀਂ ਸਪੋਰਟਿੰਗ ਬਸ ਸੱਜਣ ਕਰ ਰਹੇ ਲੋਕ ਕਿ ਤੇ ਲੋਕਾਂ ਨੂੰ ਅਪੀਲ ਆਸੀਂ ਅਪੀਲ ਇਹੀ ਕਰ ਰਹੇ ਆ ਕਿ ਆਪਾਂ ਆਪਣੀ ਸਾਰੇ ਰੀਤੀ ਰਿਵਾਜ ਜੋ ਹੈਗੇ ਨੇ ਅਸੀਂ ਸ਼ਰਦਾ ਨਾਲ ਮਨਾਉਣੇ ਨੇ ਬਟ ਆਪਣੇ ਜਾਣ ਦੀ ਮਾਲ ਦੀ ਰਖਾਲੀ ਕਰਕੇ ਕਰਦੇ ਹੋਏ ਮਨਾਉਣੇ ਨੇ ਤੇ ਅਸੀਂ ਮੈਂ ਸਾਰਿਆਂ ਨੂੰ ਇਹ ਅਪੀਲ ਕਰੂੰਗਾ ਕਿ ਆਪਣੇ ਆ ਆਪਣੀ ਜਾਨ ਦੀ ਵਾਜਦ ਰੱਖ ਕੇ ਜਿਹੜੇ ਆਪਣੇ ਰੀਤੀ ਰਿਵਾਜ ਪੂਰੇ ਕੀਤੇ ਜਾਣ। ਥੈਂਕ ਯੂ। ਉਹ ਡੁੱਬਿਆ ਸੀ ਸਰਬੰਮਾ ਤੇ ਕੱਲ ਗਣੇਸ਼ ਵਿਸਰਜਨ ਤੇ ਕੁਝ ਬੰਦੇ ਆਏ ਸੀ ਕਿ ਜਿੰਨਾਂ ਵਿੱਚੋਂ ਇੱਕ ਉੱਥੇ ਉਹਦੀ ਡੁੱਬਿਆ ਸੀਗਾ ਦਰਿਆ ਦੇ ਵਿੱਚ ਤੇ ਅੱਜ ਉਹਨਾਂ ਦੀ ਜਿਹੜਾ ਹੈਗਾ ਲੜਕੇ ਦੀ ਬਾਡੀ ਰਿਕਵਰ ਹੋਈ ਹੈਗੀ ਆ ਉਹਦੇ ਵਿੱਚ ਅਸੀਂ ਬਾਡੀ ਨੂੰ ਕਪੜੇ ਚ ਲੈ ਕੇ 194 ਬੀ ਐਨ ਐਸ ਐਸ ਦੀ ਕਾਰਵਾਈ ਅਸੀਂ ਅਮਲ ਵਿੱਚ ਲਿਆਂਦੀ ਹੈਗੀ ਆ ਜੀ ਸ ਕਿੰਨੇ ਬੰਦੇ ਡੁੱਬੇ ਸਨ ਨਹੀਂ ਇੱਕ ਹੀ ਬੰਦਾ ਡੁੱਬਿਆ ਹੈਗਾ ਜੀ ਉਹ ਹਰਸ਼ੋ ਦਾ ਨਾਮ ਹੈਗਾ ਤੇ ਉਮਰ ਉਹ ਦੀ 27 ਸਾਲ ਦੀ ਹੈ ਤੇ ਕਿਲੇਮਲੇ ਦਾ ਰਹਿਣ ਵਾਲਾ ਜੀ ਉਹ ਤੇ ਸਰ ਕੁਝ ਹੋਰ ਵੀ ਦੀ ਸਿਕਿਉਰਟੀ ਤੋਂ ਬਸਦਨ ਕਰ ਰਹੇ ਲੋਕੇ ਤੇ ਲੋਕਾਂ ਕੋਲ ਅੱਜ ਹੀ ਅਪੀਲ ਇਹੀ ਕਰ ਰਹੇ ਆ ਕਿ ਆਪਾਂ ਆਪਣੀ ਸਾਰੇ ਰੀਤੀ ਰਿਵਾਜ ਜੋ ਹੈਗੇ ਨੇ ਅਸੀਂ ਸ਼ਰਦਾ ਨਾਲ ਮਨਾਉਣੇ ਨੇ ਬਟ ਆਪਣੇ ਜਾਨ ਦੀ ਮਾਲ ਦੀ ਰਖਾਲੀ ਕਰਕੇ ਕਰਦੇ ਫੇ ਮਨਾਉਣੇ ਨੇ ਤੇ ਅਸੀਂ ਮੈਂ ਸਾਰਿਆਂ ਨੂੰ ਇਹ ਅਪੀਲ ਕਰੂੰਗਾ ਕਿ ਆਪਣੇ ਆ ਆਪਣੀ ਜਾਨ ਦੀ ਇਜਾਜ਼ਤ ਰੱਖ ਕੇ ਜਿਹੜੀ ਆਪਣੇ ਰੀਤੀ ਰਿਵਾਜ ਪੂਰੇ ਕੀਤੇ ਜਾਣ। ਥੈਂਕ ਯੂ।